ਉਠ ਠਾਂਡ ਭਏ ਫਿਰ ਭੂਮ ਗਿਰੇ। ਰਾਮ ਜੀ ਉੱਠ ਕੇ ਖੜੋ ਗਏ, ਪਰ ਫਿਰ ਧਰਤੀ ਉੱਤੇ ਡਿੱਗ ਪਏ ਅਤੇ ਬੇਸੁੱਧ ਹੋ ਗਏ। ਪਹਿਰ ਏਕ ਲਉ ਫਿਰ ਪ੍ਰਾਨ ਫਿਰੇ। ਇੱਕ ਪਹਿਰ ਮਗਰੋਂ ਉਹਨਾਂ ਵਿੱਚ ਫਿਰ ਪ੍ਰਾਨ ਪਰਤ ਆਏ। ਤਨ ਚੇਤ ਸੁਚੇਤ ਉਠੇ ਹਰ ਇਉ। ਸਰੀਰ ਵਿੱਚ ਸੁਰਤ ਆ ਜਾਣ ਨਾਲ ਰਾਮ ਇਸ ਤਰ੍ਹਾਂ ਸੁਚੇਤ ਹੋ ਉੱਠੇ। ਰਣ ਮੰਡਲ ਮੱਧ ਗਿਰਿਓ ਭਟ ਜਿਉ। ਜਿਵੇਂ ਰਣ ਭੂਮੀ ਵਿੱਚ ਸੂਰਮਾ ਮੂਰਛਿਤ ਹੋ ਕੇ ਡਿੱਗਾ ਹੋਇਆ ਫਿਰ ਸੁਚੇਤ ਹੋ ਕੇ ਖੜਾ ਹੋ ਜਾਂਦਾ ਹੈ। ਚਹੁ ਔਰ ਪੁਕਾਰ ਬਕਾਰ ਥੱਕੇ। ਚੌਹੀਂ ਪਾਸੀ ਉੱਚੀ ਆਵਾਜ਼ ਵਿੱਚ ਪੁਕਾਰਦੇ ਥੱਕ ਗਏ। ਲਘੂ ਭਰਾਤ ਬਹੁ ਭਾਤ ਝੱਥੇ। ਰਾਮ ਦਾ ਛੋਟਾ ਭਾਈ ਲਛਮਣ ਬਹੁਤ ਚੰਗੀ ਤਰ੍ਹਾਂ ਨਾਲ ਛਿੱਥਾ ਪੈ ਗਿਆ। ਉੱਠ ਕੇ ਪੁਨ ਪ੍ਰਾਤ ਇਸਨਾਨ ਗਏ। ਰਾਤ ਬੀਤਣ ਉਪਰੰਤ ਜਦੋਂ ਫਿਰ ਸਵੇਰੇ ਉੱਠ ਕੇ ਰਾਮ ਇਸ਼ਨਾਨ ਕਰਨ ਗਏ, ਜਲ ਜੰਤ ਸਭੈ ਜਰ ਛਾਰ ਪਏ। ਤਦੋਂ ਸੀਤਾ ਦੇ ਵਿਯੋਗ ਦੀ ਅੱਗ ਨਾਲ ਸਾਰੇ ਜਲ ਜੀਵ ਸੜ ਕੇ ਨਸ਼ਟ ਹੋ ਗਏ। ਬਿਰਹੀ ਜੇ ਉਰ ਸੋ ਦਿਸ਼ਟ ਧਰੈ। ਵਿਯੋਗੀ ਰਾਮ ਜਿਸ ਪਾਸੇ ਨਜ਼ਰ ਮਾਰਦੇ ਸਨ, ਫਲ ਫੂਲ ਪਲਾਸ ਆਕਾਸ ਜਰੈ। ਉਸ ਪਾਸੇ ਦੇ ਫਲ ਫੁੱਲ ਪਲਾਸ ਅਤੇ ਕਾਹੀ ਆਕਾਸ਼ ਵੀ ਸੜ ਜਾਂਦੇ ਸਨ। ਕਰ ਸੋ ਧਰ ਜੌਨ ਛੁਅੰਤ ਪਈ। ਜਿਹੜੀ ਧਰਤੀ ਉਹਨਾਂ ਦੇ ਹੱਥ ਨਾਲ ਛੋਹ ਗਈ, ਕੱਚ ਬਾਸਨ ਜਿਉਂ ਪੱਕ ਫੂਟ ਗਈ। ਉਹ ਕੱਚੇ ਭਾਂਡੇ ਵਾਂਗੂ ਪੱਕ ਕੇ ਫੁੱਟ ਗਈ। ਜਹ ਭੂਮ ਥਲੀ ਪਰ ਰਾਮ ਫਿਰੇ। ਜਿਸ ਭੂਮੀ ਸਥਲ ਤੇ ਰਾਮ ਫਿਰਦੇ ਸਨ, ਦਵ ਜਿਉ ਜਲ ਪਾਤ ਪਲਾਸ ਗਿਰੇ। ਉੱਥੇ ਪਲਾਸ ਅਤੇ ਪੱਤੇ ਸੜ ਕੇ ਇਉਂ ਡਿੱਗਦੇ ਸਨ ਜਿਵੇਂ ਅੱਗ ਨਾਲ ਸੜ ਕੇ ਡਿੱਗੇ ਹਨ। ਟੁੱਟ ਆਸੂ ਆਰਣ ਨੈਣ ਝਰੀ। ਰਾਮ ਦੀਆਂ ਲਾਲ ਅੱਖਾਂ ਵਿੱਚੋਂ ਹੰਝੂ ਟੁੱਟ ਕੇ ਝੜ ਰਹੇ ਸਨ। ਮਨੋ ਤਾਤ ਤਵਾ ਪਰ ਬੂੰਦ ਪਰੀ। ਜੋ ਸੜੀ ਹੋਈ ਧਰਤੀ ਉੱਤੇ ਇਉਂ ਲੋਪ ਹੋ ਜਾਂਦੇ ਸਨ ਮਾਨੋ ਤੱਤੇ ਤਵੇ ਉੱਤੇ ਪਾਣੀ ਦੀ ਬੂੰਦ ਪੈਂਦੀ ਹੋਵੇ। ਤਨ ਰਾਘਵ ਭੇਟ ਸਮੀਰ ਜਰੀ। ਰਾਮ ਦੇ ਤਨ ਨਾਲ ਛੋਹ ਕੇ ਭੌਣ ਸੜ ਗਈ। ਤਜ ਧੀਰ ਸਰੋਵਰ ਸਾਜ ਦੁਰੀ।
ਅਤੇ ਧੀਰਜ ਨੂੰ ਛੱਡ ਕੇ ਸਰੋਵਰ ਵਿੱਚ ਲੁਕ ਗਈ। ਨਹਿ ਤਤਰ ਥਲੀ ਸਤ ਪੱਤਰ ਰਹੇ। ਸਰੋਵਰ ਵਿੱਚ ਉਸ ਥਾਂ ਉੱਤੇ ਕਮਲ ਨਾ ਰਹੇ। ਜਲ ਜੰਤ ਪਰ ਤ੍ਰਿਨ ਪੱਤਰ ਦਹੇ। ਜਲ ਜੀਵ ਅਤੇ ਪੰਛੀਆਂ ਦੇ ਖੰਭ ਵੀ ਸੜ ਗਏ। ਇਤ ਢੂੰਡ ਬਨੇ ਰਘੁਨਾਥ ਫਿਰੇ। ਇੱਧਰ ਬਣ ਵਿੱਚ ਸੀਤਾ ਨੂੰ ਢੂੰਡ ਕੇ ਰਾਮ ਕੁਟੀਆ ਨੂੰ ਮੁੜ ਆਏ। ਉਤ ਰਾਵਣ ਆਨ ਜਟਾਊ ਘਿਰੇ। ਉਧਰ ਗਿਰਜਾ ਦੇ ਰਾਜੇ ਜਟਾਊ ਨੇ ਆ ਕੇ ਰਾਵਣ ਨੂੰ ਘੇਰ ਲਿਆ। ਰਣ ਛੋਰ ਹਠੀ ਪਰ ਦੁਇ ਨਾ ਭੱਜਿਓ। ਹਠੀ ਜਟਾਊ ਰਣ ਨੂੰ ਛੱਡ ਕੇ ਦੋ ਪੈਰ ਵੀ ਪਿੱਛੇ ਨਾ ਭੱਜਿਆ। ਉੱਡ ਪਛ ਗਏ ਪੈ ਨਾ ਪਛ ਤਜਿਓ। ਭਾਵੇਂ ਉਸ ਦੇ ਸਰੀਰ ਤੋਂ ਸਾਰੇ ਖੰਭ ਰਾਵਣ ਦੀ ਮਾਰ ਨਾਲ ਉੱਡ ਗਏ, ਪਰ ਤਾਂ ਵੀ ਉਸਨੇ ਸ਼੍ਰੀ ਰਾਮ ਦਾ ਪੱਖ ਨਾ ਛੱਡਿਆ। ਗੀਤਾ ਮਾਲਤੀ ਛੰਦ। ਗੀਤਾ ਗੀਆ ਮਾਲਤੀ ਛੰਦ। ਪਛਰਾਜ ਰਾਵਣ ਮਾਰ ਕੈ ਰਘੁਰਾਜ ਸੀਤਾ ਲੈ ਗਇਓ। ਜਟਾਯੂ ਨੇ ਸ਼੍ਰੀ ਰਾਮ ਨੂੰ ਕਿਹਾ, ਹੇ ਰਘੁਰਾਜ, ਰਾਵਣ ਮੈਨੂੰ ਮਾਰ ਕੇ ਸੀਤਾ ਨੂੰ ਲੈ ਗਿਆ ਹੈ। ਨਭ ਔਰ ਖੋਰ ਨਿਹਾਰ ਕੈ ਸੋ ਜਟਾਊ ਸੀ ਸੰਦੇਸ਼ ਦਿਓ। ਫਿਰ ਜਟਾਊ ਨੇ ਆਕਾਸ਼ ਦੇ ਰਸਤੇ ਵੱਲ ਵੇਖ ਕੇ ਸੀਤਾ ਦੇ ਚਲੇ ਜਾਣ ਦਾ ਰਾਮ ਜੀ ਨੂੰ ਸੁਨੇਹਾ ਦੇ ਦਿੱਤਾ। ਤਬ ਜਾਨ ਰਾਮ ਗਏ ਬਲੀ ਸੀ ਸਤ ਰਾਵਣ ਹੀ ਹਰੀ। ਤਦੋਂ ਬਲਵਾਨ ਰਾਮ ਜਾਣ ਗਏ ਜੋ ਨਿਸ਼ਚੇ ਹੀ ਸੀਤਾ ਨੂੰ ਰਾਵਣ ਨੇ ਹਰਿਆ ਹੈ। ਹਨਵੰਤ ਮਾਰਗ ਮੋਹ ਮਿਲੇ ਤਬ ਮਿੱਤਰਤਾ ਤਾਂ ਸੋ ਕਰੀ। ਜਟਾਯੂ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਰਾਮ ਨੂੰ ਮਾਰਗ ਵਿੱਚ ਹਨੂਮਾਨ ਮਿਲ ਪਿਆ। ਤਦ ਰਾਮ ਨੇ ਉਸ ਨਾਲ ਮਿੱਤਰਤਾ ਕਰ ਲਈ। ਤਿਨ ਆਨ ਸ਼੍ਰੀ ਰਘੁਰਾਜ ਕੇ ਕਪਰਾਜ ਪਾਇਨ ਡਾਰਿਓ। ਉਸ ਹਨੂਮਾਨ ਨੇ ਸੁਗਰੀਵ ਕਪਿਰਾਜ ਨੂੰ ਲਿਆ ਕੇ ਸ਼੍ਰੀ ਰਾਮ ਦੇ ਪੈਰਾਂ ਵਿੱਚ ਪਾ ਦਿੱਤਾ। ਤਿਨ ਬੈਠ ਗੈਠ ਇਕੈਠ ਹੋਵੈ ਇਹ ਭਾਤ ਮੰਤਰ ਵਿਚਾਰਿਓ। ਫਿਰ ਉਹਨਾਂ ਨੇ ਇਕੱਠੇ ਹੋ ਕੇ ਬੈਠ ਕੇ ਇਸ ਤਰ੍ਹਾਂ ਯੋਜਨਾ ਨੂੰ ਵਿਚਾਰਿਆ ਕਿ ਸ਼੍ਰੀ ਰਾਮ ਸੁਗਰੀਵ ਦਾ ਕਾਰਜ ਕਰਨ ਅਤੇ ਸੁਗਰੀਵ ਰਾਮ ਦਾ। ਕਪ ਬੀਰ ਧੀਰ ਸੁਧੀਰ ਕੇ ਪਟ ਮੰਤਰ ਬੀਰ ਵਿਚਾਰ ਕੈ। ਇਸ ਲਈ ਧੀਰਜਵਾਨ ਸੁਗਰੀਵ ਨੇ ਬਹੁਤ ਧੀਰਜ ਨਾਲ ਆਪਣੇ ਯੋਧਿਆਂ, ਮੰਤਰੀਆਂ ਅਤੇ ਬਹਾਦਰਾਂ ਨਾਲ ਵਿਚਾਰ ਕਰਕੇ ਸ਼੍ਰੀ ਰਾਮ ਦੇ ਸਹਾਇਕ ਹੋਣ ਦਾ ਪ੍ਰਣ ਕੀਤਾ।
ਅਪਨਾਏ ਸੁਗਰੀਵ ਕੋ ਚਲ ਕਪਿਰਾਜ ਬਾਲ ਸੰਘਾਰ ਕੈ। ਫਿਰ ਰਾਮ ਨੇ ਕਪਿਰਾਜ ਬਲੀ ਨੂੰ ਮਾਰ ਦਿੱਤਾ ਅਤੇ ਸੁਗਰੀਵ ਨੂੰ ਆਪਣਾ ਸਹਾਇਕ ਬਣਾ ਕੇ ਲੰਕਾ ਵੱਲ ਤੁਰ ਪਏ। ਇਤ ਸ਼੍ਰੀ ਬਚਿੱਤਰ ਨਾਟਕ ਗ੍ਰੰਥੇ ਬਾਲ ਬੱਧੈ ਧਿਆਏ ਸਮਾਪਤਮ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਬਾਲੀ ਬੱਧੈ ਅਧਿਆਇ ਦੀ ਸਮਾਪਤੀ। ਅਥ ਹਨੂਮਾਨ ਸੋਧ ਕੋ ਪਠੈਬੋ। ਹੁਣ ਹਨੂਮਾਨ ਨੂੰ ਖੋਜ ਲਈ ਭੇਜਣ ਦਾ ਪ੍ਰਸੰਗ। ਗੀਤਾ ਮਾਲਤੀ ਛੰਦ। ਦਲ ਬਾਟ ਚਾਰ ਦਿਸ਼ਾ ਪਠਿਓ, ਹਨਵੰਤ ਲੰਕ ਪਠੈ ਦਏ। ਸੁਗਰੀਵ ਨੇ ਆਪਣੀ ਸੈਨਾ ਦੇ ਦਲ ਵੰਡ ਕੇ ਦੋਹਾਂ ਦਿਸ਼ਾਵਾਂ ਵਿੱਚ ਭੇਜ ਦਿੱਤੇ ਅਤੇ ਹਨੂਮਾਨ ਨੂੰ ਲੰਕਾ ਭੇਜ ਦਿੱਤਾ। ਲੈ ਮੁੰਦਰਕਾ ਲਖ ਬਾਰੇ ਦੈ, ਜੈ ਸੀ ਹੁਤੀ ਤਹ ਜਾਤ ਭੇ। ਹਨੂਮਾਨ ਨਿਸ਼ਾਨੀ ਵਜੋਂ ਰਾਮ ਦੀ ਮੁੰਦਰੀ ਲੈ ਕੇ ਅਤੇ ਸਮੁੰਦਰ ਲੰਘ ਕੇ ਜਿੱਥੇ ਸੀਤਾ ਰਹਿੰਦੀ ਸੀ ਉੱਥੇ ਚਲਾ ਗਿਆ। ਪੁਰਜਾਰ ਅਛ ਕੁਮਾਰ ਛੈ ਬਨ ਟਾਰ ਕੈ ਫਿਰ ਆਇਓ। ਲੰਕਾ ਸ਼ਹਿਰ ਨੂੰ ਸਾੜ ਕੇ ਰਾਵਣ ਦੇ ਪੁੱਤਰ ਅਛੈ ਕੁਮਾਰ ਨੂੰ ਮਾਰ ਕੇ ਅਸ਼ੋਕ ਬਾਗ ਨੂੰ ਉਜਾੜ ਕੇ ਫਿਰ ਸ਼੍ਰੀ ਰਾਮ ਕੋਲ ਪਰਤ ਆਇਆ। ਕ੍ਰਿਤਚਾਰ ਜੋ ਅਮਰਾਰ ਕੋ ਸਭ ਰਾਮ ਤੀਰ ਜਤਾਇਓ। ਰਾਵਣ ਅਮਰਾਰ ਨੇ ਜੋ ਆਚਾਰ ਕੀਤੇ ਸਨ ਉਹ ਸਾਰੇ ਰਾਮ ਕੋਲ ਆ ਕੇ ਦੱਸ ਦਿੱਤੇ। ਦਲ ਜੋਰ ਕੋਰ ਕਰੋਰ ਲੈ ਵੱਡ ਘੋਰ ਤੋਰ ਸਭੈ ਚਲੇ। ਰਾਮਚੰਦਰ ਨੇ ਕਰੋੜਾਂ ਦਲ ਇਕੱਠੇ ਕਰ ਲਏ ਅਤੇ ਸਾਰੇ ਤੀਬਰ ਗਤੀ ਨਾਲ ਚੱਲ ਪਏ। ਰਾਮਚੰਦਰ ਸੁਗਰੀਵ ਲਛਮਨ ਔਰ ਸੂਰ ਭਲੇ ਭਲੇ। ਰਾਮਚੰਦਰ, ਸੁਗਰੀਵ, ਲਕਸ਼ਮਣ ਅਤੇ ਹੋਰ ਚੰਗੇ ਸੂਰਮੇ ਸਨ। ਜਾਮਵੰਤ ਸੁਖੈਨ ਨੀਲ ਹਨਵੰਤ ਅੰਗਦ ਕੇਸਰੀ। ਜਾਮਵੰਤ, ਸੁਖੈਨ, ਨੀਲ, ਹਨੂਮਾਨ, ਅੰਗਦ ਅਤੇ ਕੇਸਰੀ ਆਦਿ। ਕਪਪੂਤ ਜੂਥ ਪਜੂਥ ਲੈ ਉਮੜੇ ਚਹੁ ਦਿਸ ਕੈ ਝਰੀ। ਸੈਨਾਪਤੀ ਜੂਥਪ ਬੰਦਰਾਂ ਦੇ ਝੁੰਡ ਲੈ ਕੇ ਚੌਹਾਂ ਪਾਸਿਆਂ ਤੋਂ ਬੱਦਲਾਂ ਦੀ ਝੜੀ ਵਾਂਗ ਝੜੇ ਆਉਂਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।